ਸੋ ਅੱਜ ਗੱਲ ਕਰਾਂਗੇ ਬਜਟ ਤੇ। ਆਂਧਰਾ ਤੇ ਬਿਹਾਰ, ਇਸ ਤੋਂ ਇਲਾਵਾ ਤਿੰਨ ਹੋਰ ਸਟੇਟਸ, ਫੁੱਲ ਮਿਹਰਬਾਨ ਹੈ ਸਰਕਾਰ ਇਹਨਾਂ ਤੇ, ਕਿਸੇ ਨੂੰ ਪੈਕੇਜ ਹੈ ਜਿਹੜਾ ਉਹ ਦੇਤਾ ਤੇ ਕਿਸੇ ਨੂੰ ਨਹੀਂ ਦਿੱਤਾ। ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਸੰਸਦ ਮੈਂਬਰ ਨੇ ਉਹ ਵਿਰੋਧ ਕਰਦੇ ਨਜ਼ਰ ਆਏ ਕਿ ਕੀ ਕਾਰਨ ਹੈ ਕਿ ਸਾਨੂੰ ਜਿਹੜਾ ਪੈਕੇਜ ਹੈ ਉਹ ਨਹੀਂ ਦਿੱਤਾ। ਕੀ ਇਹ ਜਿਹੜਾ ਪੈਕੇਜ ਹੈ ਜੋ ਅੱਜ ਸੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਬਿਹਾਰ ਨੂੰ ਦਿੱਤਾ ਗਿਆ, ਪੰਦਰਾਂ ਹਜ਼ਾਰ ਕਰੋੜ ਦੇ ਨੇੜੇ ਤੇੜੇ ਜਿਹੜਾ ਆਂਧਰਾ ਪ੍ਰਦੇਸ਼ ਨੂੰ ਦਿੱਤਾ ਗਿਆ, ਕੀ ਇਹ ਇਸ ਕਰਕੇ ਦਿੱਤਾ ਗਿਆ ਕਿਉਂਕਿ ਸਰਕਾਰ ਹੈਗੀ ਜਿਹੜੀ ਉਹਨਾਂ ਦੋ ਸਹਾਰਿਆਂ ਤੇ ਖੜੀ ਹੈਗੀ? ਸਭ ਤੋਂ ਪਹਿਲਾਂ ਇਹ ਦੇਖ ਲਈਏ ਕਿ ਜਿਹੜਾ ਪੰਜ ਸਟੇਟਸ ਹੈ ਉਹਨਾਂ ਨੂੰ ਕੀ ਕੁਝ ਮਿਲਿਆ। ਮੁੱਖ ਤੌਰ ਤੇ ਜਿਹੜਾ ਨਾਮ ਲਿਆ ਜਾ ਰਿਹਾ ਉਹ ਆਂਧਰਾ ਪ੍ਰਦੇਸ਼ ਤੇ ਬਿਹਾਰ ਦਾ, ਇਹਨਾਂ ਨੂੰ ਕੀ ਮਿਲਿਆ? ਬਿਹਾਰ ਦੇ ਨਾਲ ਖੈਰ ਜਿਹੜਾ ਵਾਅਦਾ ਹੈ ਉਹ ਕਰੀਬ ਨੌਂ ਸਾਲ ਪੁਰਾਣਾ ਹੈ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਵਾਅਦਾ ਕੀਤਾ ਸੀ। ਬਿਹਾਰ ਦੇ ਵਿੱਚ ਹੁਣ ਸੱਠ ਹਜ਼ਾਰ ਕਰੋੜ ਆ ਜਿਹੜਾ ਉਹ ਦਿੱਤਾ ਗਿਆ, ਜਿਹਦੇ ਚ ਰੋਡ ਇਨਫਰਾਸਟ੍ਰਕਚਰ ਦੇ ਵਾਸਤੇ ਛੱਬੀ ਹਜ਼ਾਰ, ਪਾਵਰ ਪ੍ਰੋਜੈਕਟਸ ਦੇ ਲਈ ਇੱਕੀ ਹਜ਼ਾਰ, ਜਿਹਦੇ ਚੋਂ ਪਾਵਰ ਪਲਾਂਟਸ ਆ ਜਿਹੜੇ ਉਹ ਲੱਗਣੇ ਆ ਤੇ ਐਕਸਪ੍ਰੈਸ ਵੇ ਬਣਨੇ ਆ। ਬਿਹਾਰ ਦੇ ਨਲੰਦਾ ਨੂੰ ਆਪਣਾ ਜਿਹੜਾ ਟੂਰਿਸਟ ਸੈਂਟਰ ਹੈ ਉਹ ਉਭਾਰਨ ਦੇ ਲਈ ਉੱਥੇ ਕੰਮ ਕੀਤਾ ਜਾਊਗਾ। ਸੋ ਇਹਨਾਂ ਇਸ ਤੋਂ ਇਲਾਵਾ ਅਮਰਾਵਤੀ ਜਿਹੜੀ ਕੈਪੀਟਲ ਬਣਾ ਰਹੇ ਹੈਗੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ, ਉਹਦੇ ਲਈ, ਉਹਦੇ ਵਿਕਾਸ ਦੇ ਲਈ ਦਿੱਤਾ ਗਿਆ ਪੰਦਰਾਂ ਹਜ਼ਾਰ ਕਰੋੜ। ਅੱਜ ਬਜਟ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕੀ ਕੁਝ ਕਿਹਾ ਉਹ ਇੱਕ ਵਾਰੀ ਦੇਖਦੇ ਹਾਂ।
बहुत बड़ा फोकस देश के किसान है। अन्न भंडारण के लिए दुनिया की सबसे बड़ी स्कीम के बाद अब हम वेजिटेबल प्रोडक्शन क्लस्टर्स बनाने जा रहे हैं। इससे एक और छोटे किसानों को फल, सब्जियों, अन्य उपज के लिए नए बाजार मिलेंगे, बेहतर दाम मिलेंगे, तो दूसरी ओर हमारे मध्यम वर्ग के लिए फल सब्जियों की उपलब्धता बढ़ेगी और परिवार के लिए पोषण भी सुनिश्चित होगा। कृषि क्षेत्र में भारत का आत्मनिर्भर बनना समय की मांग है। इसलिए दलहन तिलहन की पैदावार बढ़ाने के लिए किसानों को मदद की घोषणा की गई है।
ਸੋ ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਹਾਲਾਂਕਿ ਟਵੀਟ ਕੀਤਾ ਇਸ ਬਜਟ ਨੂੰ। ਰਾਹੁਲ ਗਾਂਧੀ ਨੇ ਕਿਹਾ ਇਹ ਕੁਰਸੀ ਬਚਾਓ ਬਜਟ ਹੈ, ਕਿਉਂਕਿ ਸਹਿਯੋਗੀ ਦਲਾਂ ਨੂੰ ਪੈਸਾ ਦੇਣਾ ਸੀ, ਨਹੀਂ ਤਾਂ ਉਹਨਾਂ ਨੇ ਗੱਠਜੋੜ ਵਾਲੀ ਜਿਹੜੀ ਕੁਰਸੀ ਹੈਗੀ ਉਹ ਖਿੱਚ ਲੈਣੀ ਸੀ ਫਿਰ। ਇਸ ਤੋਂ ਇਲਾਵਾ ਅਪੀਜ਼ਮੈਂਟ ਦਾ ਬਜਟ ਹੈ, ਅਪੀਜ਼ ਕੀਤਾ ਗਿਆ ਆਪਣੇ ਸਹਿਯੋਗੀਆਂ ਨੂੰ ਤੇ ਅਪੀਜ਼ ਕੀਤਾ ਗਿਆ ਬੈਨੀਫਿਟਸ ਟੂ ਡਬਲ ਏ। ਹੁਣ ਇਹ ਡਬਲ ਏ ਹੈ ਜਿਹੜਾ, ਉਹਦੇ ਵੈਸੇ ਤਾਂ ਸਾਰਿਆਂ ਨੇ ਅੰਦਾਜ਼ਾ ਲਾ ਹੀ ਲਿਆ ਕਿ ਕਿਹਨੂੰ ਕਿਹਾ ਜਾ ਰਿਹਾ।
Double A with relief to common Indian, appease cronies, crony capitals. ਸੋ ਇਸੇ ਤੇ ਅੱਜ ਚਰਚਾ ਕਰਾਂਗੇ। ਡਾਕਟਰ ਜਗਮੋਹਨ ਸਿੰਘ ਰਾਜੂ ਭਾਰਤੀ ਜਨਤਾ ਪਾਰਟੀ ਤੋਂ ਜੁੜੇ ਹੋਏ ਹੈਗੇ ਤੇ ਅਰਸ਼ਪ੍ਰੀਤ ਸਿੰਘ ਖੜਿਆਲ ਕਾਂਗਰਸ ਤੋਂ ਸਾਡੇ ਨਾਲ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੇ। ਡਾਕਟਰ ਰਾਜੂ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਕਿਹਾ ਜਾ ਰਿਹਾ ਕਿ ਬਜਟ ਬਹੁਤ ਵਧੀਆ ਹੈ, ਪ੍ਰਧਾਨ ਮੰਤਰੀ ਨੇ ਕਿਹਾ ਵਿਕਸਿਤ ਭਾਰਤ ਦਾ ਬਜਟ ਹੈ।
ਜੀ ਗੁਰਪ੍ਰੀਤ ਜੀ।
ਹਾਲਾਂਕਿ ਜਿਹੜੀ ਫ੍ਰੀ ਟੈਕਸ ਵਾਲੀ ਸਲੈਬ ਸੀਗੀ ਉਹ ਤਾਂ ਖਤਮ ਹੀ ਕਰਤੀ ਹੈ ਹੁਣ ਟੋਟਲੀ। ਮਿਡਲ ਕਲਾਸ ਅੱਜ ਵੀ ਟ੍ਰੈਂਡ ਕਰ ਰਿਹਾ ਹੈ ਸਾਰੇ ਸੋਸ਼ਲ ਮੀਡੀਆ ਤੇ ਕਿ ਮਿਡਲ ਕਲਾਸ ਨੂੰ ਸਭ ਤੋਂ ਜ਼ਿਆਦਾ ਸਰਕਾਰ ਜਿਹੜੀ ਵੀ ਆਉਂਦੀ ਹੈ ਨਪੀੜਦੀ, ਔਰ ਅੱਜ ਵੀ ਉਹੀ ਹੋਇਆ। ਪਰ ਅੱਜ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਸਵਾਲ ਹੈਗਾ, ਕਿਉਂਕਿ ਪੰਜਾਬ ਦੀ ਗੱਲ ਹੈ ਤਾਂ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਉਹ ਇਹ ਹੈ ਕਿ ਪੰਜਾਬ ਵੀ ਉਸੇ ਤਰ੍ਹਾਂ ਦੀ ਆਰਥਿਕ ਹਾਲਤ ਦੇ ਵਿੱਚ ਹੈ ਜਿਵੇਂ ਇਸ ਵਕਤ ਆਂਧਰਾ ਪ੍ਰਦੇਸ਼ ਜਾਂ ਬਿਹਾਰ ਜਾਂ ਜਿਨ੍ਹਾਂ ਸੂਬਿਆਂ ਨੂੰ ਬਾਕੀਆਂ ਨੂੰ ਉਹ ਦਿੱਤਾ। ਤਾਂ ਇਹ ਜਿਹੜਾ ਸਪੈਸ਼ਲ ਜਿਹੜਾ ਪੈਕੇਜ ਹੈਗਾ ਕੋਈ ਇਸ ਤਰ੍ਹਾਂ ਦਿੱਤਾ ਜਾਣਾ, ਉਹ ਫਿਰ ਸਾਰਿਆਂ ਨੂੰ ਜੇ ਬਰਾਬਰ ਦਿੱਤਾ ਜਾਵੇ ਤਾਂ ਉਹ ਸ਼ਾਇਦ ਹੈਗਾ ਜਿਹੜਾ ਜਸਟੀਫਾਈ ਕਰਦਾ ਹੈ ਜਿਹੜਾ ਨੇਚਰ ਦਾ ਲਾਅ ਹੈ ਉਹਨੂੰ। ਪਰ ਇੱਥੇ ਐਂ ਲੱਗਦਾ ਵੀ ਜਿਵੇਂ ਰਾਹੁਲ ਗਾਂਧੀ ਨੇ ਕਿਹਾ ਵੀ ਕੁਰਸੀ ਬਚਾਓ ਬਜਟ ਹੈ ਇਹ। ਕੀ ਕਹਿਣਾ ਹੈ ਤੁਹਾਡਾ ਇਹਦੇ ਤੇ?
ਹਾਂ ਗੁਰਪ੍ਰੀਤ ਜੀ, ਮੈਨੂੰ ਲੱਗਦਾ ਇਲੈਕਸ਼ਨਾਂ ਖਤਮ ਹੋ ਗਈਆਂ ਔਰ ਸਾਨੂੰ ਇਲੈਕਸ਼ਨ ਮੋਡ ਤੋਂ ਨਿਕਲ ਕੇ ਗਵਰਨੈਂਸ ਮੋਡ 'ਚ ਆ ਜਾਣਾ ਚਾਹੀਦਾ ਹੈ।
ਜੀ
ਔਰ ਜੋ ਅਸੀਂ ਅੰਮ੍ਰਿਤ ਕਾਲ ਦੇ ਇਹ ਪੱਚੀ ਸਾਲ ਸ਼ੁਰੂਆਤ ਕੀਤੇ ਇੱਕ ਬਹੁਤ ਵਧੀਆ ਔਰ ਬਹੁਤ ਹੀ ਸ਼ਾਨਦਾਰ ਬਜਟ ਦੇ ਨਾਲ, ਜਿਹੜਾ ਕਿ ਹਰ ਇੱਕ ਸੈਕਸ਼ਨ ਆਫ the society ਉਹਨੂੰ ਸੈਟੀਸਫਾਈ ਕਰਦਾ, ਜਿਹੜਾ ਕਿ ਖਾਸ ਫੋਕਸ ਆਪਣੀਆਂ ਭੈਣਾਂ ਮਹਿਲਾਵਾਂ ਤੇ ਕਰਦਾ, ਆਪਣੇ ਯੂਥ ਤੇ ਕਰਦਾ ਹੈ, ਆਪਣੇ ਕਿਸਾਨ ਭਰਾਵਾਂ ਫਾਰਮਰਸ ਤੇ ਕਰਦਾ ਹੈ ਔਰ ਸਭ ਤੋਂ ਜ਼ਿਆਦਾ ਜਿਹੜਾ ਗਰੀਬਾਂ ਦੇ ਉੱਤੇ ਫੋਕਸ ਕਰਦਾ ਹੈ। ਇਹ ਉਹ ਬਜਟ ਹੈ ਔਰ ਦਸ ਸਾਲ ਤੋਂ ਬਾਅਦ ਐਨਡੀਏ ਨੇ ਦੁਬਾਰਾ ਲੋਕਾਂ ਦਾ ਜਿਹੜਾ ਵਿਸ਼ਵਾਸ ਜਿੱਤ ਕੇ, ਔਰ ਜੋ ਮੈਨੀਫੈਸਟੋ, ਤੁਹਾਨੂੰ ਇੱਕ ਨਜ਼ਰ ਮਾਰਨੀ ਚਾਹੀਦੀ ਹੈ ਕਿ ਮੈਨੀਫੈਸਟੋ 'ਚ ਕੀ ਲਿਖਿਆ ਗਿਆ ਸੀ। ਮੈਨੀਫੈਸਟੋ 'ਚ ਇਹੀ ਸਾਰੀਆਂ ਗੱਲਾਂ ਲਿਖੀਆਂ ਗਈਆਂ ਸੀ ਕਿ ਅਸੀਂ ਮਹਿਲਾਵਾਂ ਲਈ, ਅਸੀਂ ਕਿਸਾਨਾਂ ਦੇ ਲਈ, ਅਸੀਂ ਗਰੀਬ ਤਬਕੇ ਦੇ ਲਈ, ਅਸੀਂ ਮਿਡਲ ਕਲਾਸ ਦੇ ਲਈ, ਅਸੀਂ ਰੂਰਲ ਡਿਵੈਲਪਮੈਂਟ ਲਈ, ਅਸੀਂ ਕ੍ਰਿਸ਼ੀ ਲਈ ਅਸੀਂ ਕੰਮ ਕਰਾਂਗੇ। ਇਹਨਾਂ ਨੂੰ ਅਸੀਂ ਮੋਦੀ ਗਾਰੰਟੀ ਕਿਹਾ ਸੀ। ਔਰ ਦੋ ਸੌ ਚਾਲੀ ਸੀਟਾਂ ਜੇ ਤੁਸੀਂ ਬੀਜੇਪੀ ਦੀ ਗੱਲ ਕਰੋ ਔਰ ਜੇ ਤੁਸੀਂ ਪ੍ਰੀ ਇਲੈਕਟੋਰਲ ਅਲਾਈਅੰਸ ਦੀ ਗੱਲ ਕਰੋ ਤੇ ਇੱਕ ਭਾਰੀ ਜਿਹੜਾ ਅਸੀਂ ਲੋਕਾਂ ਦਾ ਭਰੋਸਾ ਜਿੱਤ ਕੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਨੇ ਸਾਡੇ ਮੋਦੀ ਜੀ, ਔਰ ਇਸ ਲਈ ਜੋ ਉਹਨਾਂ ਨੇ ਮੈਨੀਫੈਸਟੋ 'ਚ ਕਿਹਾ ਉਹ ਇੰਪਲੀਮੈਂਟ ਕਰ ਰਹੇ ਨੇ। ਔਰ ਇਹ ਕਹਿਣਾ ਕਿ ਜੀ ਇਹ ਕੋਈ ਅਪੀਜ਼ਮੈਂਟ ਬਜਟ ਹੈ, ਇਹ ਕੋਈ ਇੱਕ, ਤੁਸੀਂ ਓਪਨਿੰਗ ਸੈਂਟੈਂਸ ਕਿਹਾ ਕਿ ਵੀ ਹਰ ਸਟੇਟ ਨੂੰ ਸਿਮਿਲਰਲੀ ਟਰੀਟ ਕੀਤਾ ਜਾਏ, ਬਿਲਕੁਲ ਸਭ ਨੂੰ ਸੇਮ ਹੀ ਟਰੀਟ ਕੀਤਾ ਜਾਂਦਾ, ਪਰ ਐਟ the same time ਜਿਹਨੂੰ ਆਪਾਂ ਅੰਗਰੇਜ਼ੀ ਦਾ ਸ਼ਬਦ ਹੈ ਇਕੁਇਟੀ, ਉਸ ਇਕੁਇਟੀ ਦੇ ਲਈ ਅਲੱਗ-ਅਲੱਗ ਪ੍ਰਦੇਸ਼ਾਂ ਦੇ ਅਲੱਗ-ਅਲੱਗ ਸਟੇਟਸ ਦੀ ਕੁਝ ਜ਼ਰੂਰਤਾਂ ਹੁੰਦੀਆਂ ਨੇ ਔਰ ਟਾਈਮ ਟੂ ਟਾਈਮ ਉਹਨਾਂ ਜ਼ਰੂਰਤਾਂ ਦੇ ਲਈ ਉਹਦੇ ਲਈ ਸਪੈਸ਼ਲ ਫੰਡਸ ਦਿੱਤੇ ਜਾਂਦੇ ਨੇ।
ਪਰ ਇਹ ਜ਼ਰੂਰਤਾਂ, ਇਹ ਇਹ ਸਮਝੌਤਾ, ਇਹ ਮਤਲਬ ਇਹ ਜ਼ਰੂਰਤਾਂ ਦਾ ਸਮਝੌਤਾ ਪੋਲੀਟੀਕਲ ਹੋਇਆ ਡਾਕਟਰ ਸਾਹਿਬ, ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ ਨਾ, ਇਹ ਤਾਂ ਪੋਲੀਟੀਕਲ ਸਮਝੌਤੇ ਦੇ ਤਹਿਤ ਹੀ ਹੋਇਆ ਸਭ ਕੁਝ।
ਕਿਤੇ ਵੀ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਦਾ ਕੋਈ ਰੈਫਰੈਂਸ ਨਹੀਂ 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 ਤੁਸੀਂ ਤੁਸੀਂ ਦੇਖੋ ਦੇਖੋ let's not get into that. ਮੈਂ ਕਹਿੰਦਾ ਹੈ ਆਪਾਂ ਪੰਜਾਬ ਦੀ ਗੱਲ ਕਰੀਏ ਔਰ ਮੈਂ ਪੰਜਾਬ ਦੇ ਐਮਪੀਜ਼ ਨੂੰ ਕਹਿਣਾ ਚਾਹਾਂਗਾ, ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਤੇ ਸਾਡਾ ਪਾਰਟੀ ਦਾ ਇੱਥੇ ਮੁੱਖ ਮੰਤਰੀ ਹੁੰਦਾ, ਹੁਣ ਤੱਕ ਸੈਕਟਰੀ ਸਾਰੇ ਬੁਲਾ ਕੇ ਸੈਕਟਰੀਏਟ 'ਚ ਬਿਠਾ ਕੇ ਉਹਨਾਂ ਨੂੰ ਇਹ ਕਹਿੰਦੇ ਕਿ ਜੀ ਕਿੰਨੀਆਂ ਪ੍ਰਪੋਜ਼ਲ ਆਪਾਂ ਆਵਾਸ ਯੋਜਨਾ 'ਚ ਬਣਾ ਸਕਦੇ ਹਾਂ, ਕਿੰਨੀਆਂ ਆਪਾਂ ਯੂਥ ਦੇ ਲਈ ਜਿਹੜੀ ਆਈਟੀਆਈ ਖੁੱਲ ਰਹੀਆਂ ਉਹ ਲਈ ਲਈ ਕਿੰਨੀ ਪ੍ਰਪੋਜ਼ਲ ਭੇਜ ਸਕਦੇ ਹਾਂ।
ਹੂੰ
ਆਪਾਂ ਇਹ ਕਹਿੰਦੇ ਕਿ ਜੀ ਜਿਹੜੇ ਇੱਕ ਕਰੋੜ ਤੋਂ ਜ਼ਿਆਦਾ ਘਰ ਬਣਨ ਵਾਲੇ ਨੇ ਉਹਦੇ ਲਈ ਆਪਾਂ ਕਿੰਨੇ ਪ੍ਰਪੋਜ਼ਲ ਭੇਜ ਸਕਦੇ ਹਾਂ। ਆਪਾਂ ਇਹ ਕਹਿੰਦੇ ਕਿ ਜਿਹੜੇ ਟੂਰਿਜ਼ਮ ਲਈ ਉਹਨਾਂ ਨੇ ਖਾਸ ਕਰਕੇ ਪੈਸੇ ਔਰ ਫੰਡਸ ਦੀ ਗੱਲ ਕੀਤੀ ਹੈ ਉਹਦੇ 'ਚ ਕੀ ਪ੍ਰਪੋਜ਼ਲ ਭੇਜ ਸਕਦੇ ਹਾਂ। ਦੇਖੋ ਗੁਰਪ੍ਰੀਤ ਜੀ, ਜੇ ਤਾਂ ਪੰਜਾਬ ਨੂੰ ਤੁਸੀਂ ਆਪਣੇ ਸੰਕਟ ਚੋਂ ਬਾਹਰ ਕੱਢਣਾ, ਕਿਉਂਕਿ ਅੱਜ ਇਹ ਬਿਲਕੁਲ ਫਾਈਨੈਂਸ਼ੀਅਲ ਐਮਰਜੈਂਸੀ ਦੇ ਦਰ ਤੇ ਖੜਾ ਹੈ ਔਰ total mismanagement of the present government ਔਰ ਪ੍ਰੀਵੀਅਸ ਗਵਰਨਮੈਂਟਸ ਕਰਕੇ ਇਹ ਇਸ ਹਾਲ ਤੇ ਪਹੁੰਚਿਆ ਹੈ। ਮੈਂ ਇਹ ਅਪੀਲ ਕਰਨਾ ਚਾਹਨਾ ਹਾਂ ਕਿ ਦੇਖੋ, ਜੇ ਤੁਸੀਂ ਆਂਧਰਾ ਪ੍ਰਦੇਸ਼ ਦੀ ਵਾਰੀ-ਵਾਰੀ ਗੱਲ ਕਰਦੇ ਹੋ, ਆਂਧਰਾ ਪ੍ਰਦੇਸ਼ ਦੇ ਵਿੱਚ ਬਿਲਕੁਲ ਇੱਕ ਸਪੈਸੀਫਿਕ ਮੈਂਸ਼ਨ ਹੈ ਕਿ ਉਥੋਂ ਦਾ ਇਰੀਗੇਸ਼ਨ ਪ੍ਰੋਜੈਕਟ ਉਹਦੇ ਲਈ ਫੰਡਸ ਦਿੱਤੇ ਜਾਣਗੇ ਔਰ ਉਹ ਇਰੀਗੇਸ਼ਨ ਪ੍ਰੋਜੈਕਟ ਫੂਡ ਸਿਕਿਉਰਿਟੀ ਨੂੰ ਵਧਾਏਗਾ।
ਹੂੰ
ਕਾਮਨ ਲੈਂਗੁਏਜ ਦੇ ਵਿੱਚ ਇਹ ਕਹਿ ਰਹੇ ਨੇ ਕਿ ਜੀ ਉਹ ਇਲਾਕਿਆਂ ਦੇ ਵਿੱਚ ਵੀ ਹੁਣ ਪੈਡੀ ਉਗਾਈ।
ਹੂੰ ਚਲੋ ਮੈਂ ਆ ਰਿਹਾ ਡਾਕਟਰ ਸਾਹਿਬ, ਅਰਸ਼ਪ੍ਰੀਤ ਖੜਿਆਲ ਨੂੰ ਮੈਂ ਇੱਕ ਵਾਰੀ ਕਰ ਲਾਂ ਇੰਟਰੋਡਿਊਸ। ਅਰਸ਼ਪ੍ਰੀਤ, ਬਹੁਤ ਸਵਾਗਤ ਹੈ ਤੁਹਾਡਾ ਵੀ। ਮੈਂ ਉਹੀ ਜਿਹੜੀ ਗੱਲ ਰਾਹੁਲ ਗਾਂਧੀ ਨੇ ਕਹੀ ਕਿ ਇਹ ਜਿਹੜਾ ਡਬਲ ਏ ਦੀ ਗੱਲ ਹੈਗੀ, ਇਹ ਸਹਿਯੋਗੀਆਂ ਨੂੰ ਖੁਸ਼ ਕਰਨ ਵਾਲਾ ਤੇ ਕੁਰਸੀ ਬਚਾਓ ਬਜਟ ਹੈ ਇਹ। ਹੁਣ ਉਹਨੂੰ ਲੈ ਕੇ ਪੰਜਾਬ ਦੇ ਜਿਹੜੇ ਮੈਂਬਰ ਪਾਰਲੀਮੈਂਟਸ ਨੇ ਉਹ ਵੀ ਅੱਜ ਪ੍ਰਦਰਸ਼ਨ ਕਰ ਰਹੇ ਸੀ, ਨਾਅਰੇਬਾਜ਼ੀ ਕਰ ਰਹੇ ਸੀ ਕਿ ਪੰਜਾਬ ਨੂੰ ਕੁਝ ਦਿੱਤਾ ਨਹੀਂ ਗਿਆ। ਪਰ ਬੀਜੇਪੀ ਤੋਂ ਡਾਕਟਰ ਰਾਜੂ ਬੈਠੇ ਹੋਏ ਹੈ, ਉਹ ਕਹਿ ਰਹੇ ਹੈ ਕਿ ਜੋ ਜਿਸ ਸਟੇਟ ਦੇ ਵੱਲੋਂ ਜਿੰਨੀ ਕੁ ਪ੍ਰਪੋਜ਼ਲ ਹੈਗੀ ਜਿਹੜੀ ਆਉਂਦੀ ਹੈ, ਉਸ ਹਿਸਾਬ ਨਾਲ ਫਿਰ ਬਜਟ ਤਿਆਰ ਹੋ ਜਾਂਦਾ ਹੈ।
ਦੇਖੋ, ਇਹਨੂੰ ਪਹਿਲਾਂ ਤਾਂ ਇੰਡੀਆ ਦਾ ਬਜਟ ਨਹੀਂ ਚਾਹੀਦਾ, ਇਹਨੂੰ ਬਿਹਾਰ ਦਾ ਤੇ ਆਂਧਰਾ ਦਾ ਬਜਟ ਕਹਿਣਾ ਚਾਹੀਦਾ, ਕਿਉਂਕਿ ਆਪੋਜੀਸ਼ਨ ਰੂਲ ਸਟੇਟਸ ਲਈ ਕੁਝ ਨਹੀਂ ਹੈ।
ਹੂੰ
ਪੰਜਾਬ ਦੇ ਲਈ ਖਾਸ ਕਰਕੇ ਇਹਨਾਂ ਨੇ ਕੁਝ ਨਹੀਂ ਰੱਖਿਆ। ਪੰਜਾਬ ਦੇ ਨਾਲ ਇਹਨਾਂ ਨੇ ਇੱਕ ਹਿਸਾਬ ਦਾ ਕਿੜ ਕੱਢੀ ਹੈ, ਕਿਉਂਕਿ ਪੰਜਾਬ ਨੇ ਨਫ਼ਰਤ ਦੀ ਦੁਕਾਨ ਨੂੰ ਸ਼ਟਰ ਲਾਇਆ ਸੀਗਾ। ਬੀਜੇਪੀ ਨੂੰ ਲੋਕ ਸਭਾ ਇਲੈਕਸ਼ਨ ਦੇ ਵਿੱਚ ਜ਼ੀਰੋ ਸੀਟਾਂ ਦੇ ਕੇ ਜ਼ੀਰੋ ਕਰਤਾ ਸੀਗਾ। ਉਹਦੇ ਬਾਵਜੂਦ ਇਹਨਾਂ ਨੇ ਆਪਦਾ ਸਬਕ ਨਹੀਂ ਚੱਕਿਆ ਤੇ ਆਹ ਆਉਣ ਵਾਲੀ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਇਹੀ ਕਾਰਨਾਂ ਕਰਕੇ। ਦੂਜੀ ਗੱਲ, ਇਹਨਾਂ ਦਾ ਟੈਨਿਓਰ ਵੀ ਦਸ ਸਾਲ ਜਿਹੜਾ ਬੀਜੇਪੀ ਦਾ ਟੈਨਿਓਰ ਹੈ ਪੰਜਾਬ ਮਤਲਬ ਖਾਲੀ ਸੀ। ਇਹਨਾਂ ਦੇ ਜੁਮਲਾ ਪੱਤਰ ਜਿਹੜੇ ਮੈਨੀਫੈਸਟੋ ਆਉਂਦੇ ਰਹੇ ਉਹ ਵੀ ਖਾਲੀ, ਤੇ ਆਹ ਬਜਟ ਵੀ ਪੰਜਾਬ ਲਈ ਖਾਲੀ। ਹੁਣ ਨੰਬਰ ਇੱਕ, ਤੁਸੀਂ ਦੇਖੋ ਕਿ ਆਂਧਰਾ ਪ੍ਰਦੇਸ਼ ਤੇ ਬਿਹਾਰ ਲਈ ਕੀ ਕੀ ਚੀਜ਼ਾਂ। ਪਹਿਲਾਂ ਤਾਂ ਬਿਹਾਰ ਦੀ ਗੱਲ ਕਰੋ। ਬਿਹਾਰ ਲਈ ਛੱਬੀ ਹਜ਼ਾਰ ਕਰੋੜ ਦੀ ਕਮਿਟਮੈਂਟ ਕੀਤੀ ਹੈ ਹਾਈਵੇ ਪ੍ਰੋਜੈਕਟ ਮਤਲਬ, ਹੋਰ ਕਿਸੇ ਸੂਬੇ ਲਈ ਨਹੀਂ। ਫਿਰ ਬਿਹਾਰ ਲਈ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦੀ ਕਮਿਟਮੈਂਟ ਕੀਤੀ ਹੈ ਇਰੀਗੇਸ਼ਨ ਪ੍ਰੋਜੈਕਟ ਲਈ। ਫਿਰ ਬਜਟ ਦਿੱਤਾ ਟੂਰਿਜ਼ਮ ਨੂੰ ਮੱਦੇਨਜ਼ਰ ਰੱਖਦੇ ਹੋਏ ਬਿਹਾਰ ਨੂੰ, ਉੜੀਸਾ ਨੂੰ। ਤੇ ਜਿਹੜਾ ਇਹਨਾਂ ਨੇ ਨੈਚੁਰਲ ਕੈਲਾਮਿਟੀ, ਜਿਹੜੇ ਡਿਜ਼ਾਸਟਰ ਹੁੰਦੇ, ਨੈਚੁਰਲ ਡਿਜ਼ਾਸਟਰ ਹੁੰਦੇ ਆ, ਉਹਦੇ ਮੁਤਲਕ ਚਾਰ ਸੂਬਿਆਂ ਨੂੰ ਇਹਨਾਂ ਨੇ ਫਾਈਨੈਂਸ਼ੀਅਲ ਸਪੋਰਟ ਆਫਰ ਕੀਤਾ, ਬਿਹਾਰ, ਅਸਾਮ, ਸਿੱਕਮ ਤੇ ਉੱਤਰਾਖੰਡ। ਹੁਣ ਇਹਦੇ ਚੋਂ ਮੈਨੂੰ ਇੱਕ ਸਟੇਟ ਦੱਸ ਦਿਓ, ਇੱਕ ਸੂਬਾ ਦੱਸ ਦਿਓ ਜਿਹੜਾ ਬੀਜੇਪੀ ਰੂਲਡ ਜਾਂ ਐਨਡੀਏ ਰੂਲਡ ਨਾ ਹੋਵੇ, ਆਪੋਜੀਸ਼ਨ ਸਟੇਟ ਰੂਲਡ ਹੋਵੇ। ਇੱਕ ਵੀ ਨਹੀਂ ਹੈ।
ਹੂੰ
ਇੱਥੋਂ ਕੀ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਜਟ ਦੇ ਵਿੱਚ ਵੀ ਰਾਜਨੀਤੀ ਕਰਦੀ ਹੈ ਤੇ ਰਾਜਨੀਤੀ ਕਰਨ ਦਾ ਜਵਾਬ ਇਹਨਾਂ ਨੂੰ ਦੇਸ਼ ਜ਼ਰੂਰ ਦਊਗਾ। ਦੂਜੀ ਗੱਲ ਇਹ ਹੈ ਜ਼ਰੂਰੀ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹਨਾਂ ਦੇ ਲਈ ਬੀਜੇਪੀ ਦੇ ਮਨ 'ਚ ਨਫ਼ਰਤ ਭਰੀ ਹੋਈ ਹੈ। ਆਪਾਂ ਸਭ ਨੇ ਦੇਖਿਆ, ਇਹਨਾਂ ਦੇ ਚਾਹੇ ਐਮਪੀ ਦਾ ਜ਼ਿਕਰ ਕਰ ਲਓ ਕੰਗਨਾ ਰਣੌਤ ਦਾ, ਉਹਨੇ ਕਿਸਾਨਾਂ ਨੂੰ ਖਾਲਿਸਤਾਨੀ ਕਿਹਾ। ਇਹਨਾਂ ਜਿਹੜਾ ਇੰਟਰਿਮ ਬਜਟ ਆਇਆ ਸੀਗਾ ਇਲੈਕਸ਼ਨ ਤੋਂ ਪਹਿਲਾਂ, ਉਹਦੇ 'ਚ ਪੰਜਾਬ ਮਤਲਬ ਕੁਝ ਨਹੀਂ, ਐਤਕੀ ਕੁਝ ਨਹੀਂ। ਇਹ ਤਾਂ ਹੈ ਕਿਉਂਕਿ ਪੰਜਾਬ ਬੀਜੇਪੀ ਦੀ ਅਕਾਊਂਟੇਬਿਲਿਟੀ ਫਿਕਸ ਕਰਦਾ। ਕਿਸਾਨ ਇਹਨਾਂ ਨੂੰ ਸਵਾਲ ਕਰਦੇ ਆ, ਇਹਨਾਂ ਨੂੰ ਤਕਲੀਫ ਹੈ। ਤੁਹਾਨੂੰ ਯਾਦ ਹੋਊਗਾ ਮੋਦੀ ਸਾਹਿਬ ਜਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕਿਹਾ ਸੀ ਐਮਐਸਪੀ ਐਜ਼ ਲੀਗਲ ਗਰੰਟੀ ਦਿੱਤਾ ਜਾਣਾ ਚਾਹੀਦਾ। ਐਤਕੀ ਐਮਐਸਪੀ ਦੀ ਅਨਾਉਂਸਮੈਂਟ ਕਰ ਸਕਦੇ ਸੀਗੇ, ਲੇਕਿਨ ਐਮਐਸਪੀ ਨਹੀਂ ਅਨਾਉਂਸ ਕੀਤੀ। ਇਹਨਾਂ ਨੇ ਕੋਈ ਕਰਜ਼ਾ ਮਾਫੀ ਦੀ ਗੱਲ ਨਹੀਂ ਕੀਤੀ। ਸੋਲਾਂ ਲੱਖ ਕਰੋੜ ਰੁਪਇਆ ਕਾਰਪੋਰੇਟ ਘਰਾਣਿਆਂ ਦਾ ਤਾਂ ਵੇਵ ਆਫ ਕਰ ਸਕਦੇ ਆ, ਲੇਕਿਨ ਕਿਸਾਨਾਂ ਦਾ ਉਦੋਂ ਅੱਧਾ, ਉਦੋਂ ਅੱਧੇ ਤੋਂ ਘੱਟ, ਮੈਂ ਕਹਿੰਦਾ ਦਸ ਪਰਸੈਂਟ ਵੀ ਇਹਨਾਂ ਤੋਂ ਮਾਫ ਕੀਤਾ ਜਾਂਦਾ।
ਹੂੰ ਨਹੀਂ, ਇੱਕ ਗੱਲ ਖੜਿਆਲ ਸਾਹਿਬ ਇਹ ਵੀ ਹੈ ਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਬਜਟ ਹੈਗਾ ਜਿਹੜਾ ਉਹ ਸਾਡੇ ਮੈਨੀਫੈਸਟੋ ਨੂੰ ਕਾਪੀ ਪੇਸਟ ਕੀਤਾ ਹੈ, ਤਾਂ ਫਿਰ ਸਾਰੇ ਬਜਟ ਨੂੰ ਰੂਲ ਆਊਟ ਨਾ ਕਰੋ ਨਾ।
ਫਿਰ
ਫਿਰ ਜੇ ਤੁਹਾਡਾ ਕਾਪੀ ਪੇਸਟ ਕੀਤਾ ਤਾਂ ਤੁਹਾਡੀ ਛਾਪ ਜੇ ਉਹਦੇ ਤੇ ਹੈਗੀ ਹੈ, ਤਾਂ ਫਿਰ ਤੁਸੀਂ ਕੁਝ ਸਹੀ ਤਾਂ ਕੀਤਾ ਹੀ ਹੋਊਗਾ ਜੇ ਤੁਹਾਡਾ ਮੈਨੀਫੈਸਟੋ ਵੀ ਗਲਤ ਸੀਗਾ।
ਮੈਂ ਉਹਦਾ ਵੀ ਤੁਹਾਨੂੰ ਮੈਂ ਜਵਾਬ ਦਿੰਦਾ। ਪਹਿਲੀ ਗੱਲ ਤਾਂ ਹੰਡਰਡ ਪਰਸੈਂਟ ਨਹੀਂ ਕਾਪੀ ਕੀਤਾ ਹੋਇਆ।
ਹੂੰ
ਜੇ ਤਾਂ ਹੰਡਰਡ ਪਰਸੈਂਟ ਕਾਪੀ ਕੀਤਾ ਹੁੰਦਾ, ਨਕਲ ਲਈ ਵੀ ਕਹਿੰਦੇ ਨਾ ਅਕਲ ਚਾਹੀਦੀ ਹੁੰਦੀ ਹੈ ਜੀ, ਤੇ ਜੇ ਹੰਡਰਡ ਪਰਸੈਂਟ ਕੀਤਾ ਹੁੰਦਾ ਤਾਂ ਹੋ ਸਕਦਾ ਠੀਕ ਹੋ ਜਾਂਦਾ।
ਹੂੰ
ਇਹਨਾਂ ਨੇ ਕੁਛ ਕੁਛ ਚੀਜ਼ਾਂ ਚੱਕੀਆਂ, ਜਿਵੇਂ employment linked incentive.
ਹੂੰ
Congress party ਜਿਹੜਾ ਮੈਨੀਫੈਸਟੋ ਆਇਆ ਸੀਗਾ, ਪੇਜ ਨੰਬਰ ਤੀਹ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ, ਉੱਥੇ ਇੰਪਲੋਇਮੈਂਟ ਲਿੰਕਡ ਇਨਸੈਂਟਿਵ ਦੀ ਗੱਲ ਕੀਤੀ ਪਈ ਹੈ। ਕਾਰਪੋਰੇਟ ਫੀ ਸਕੀਮ ਹੈ ਤਾਂ ਕਿ ਉਹ ਟੈਕਸ ਕ੍ਰੈਡਿਟ ਜਿੱਤ ਸਕਣ।
ਤੇ ਰਾਈਟ ਟੂ ਅਪ੍ਰੈਂਟਿਸਸ਼ਿਪ ਸਾਡਾ ਮੈਨੀਫੈਸਟੋ ਕਹਿੰਦਾ ਸੀਗਾ, ਉਹ ਜਿਹੀਆਂ ਸਕੀਮਾਂ ਨੂੰ ਕਾਪੀ ਕਰਕੇ ਇਹਨਾਂ ਨੇ ਪੇਸਟ ਕੀਤਾ। ਲੇਕਿਨ ਬਾਹਲਾ ਮੈਂ ਕਹਿੰਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਹੜਾ ਫੋਕਸ ਜਿਹੜਾ ਇਹਨਾਂ ਨੂੰ ਐਜੂਕੇਸ਼ਨ ਤੇ ਕਰਨਾ ਚਾਹੀਦਾ ਸੀਗਾ, ਹੈਲਥ ਕੇਅਰ ਤੇ ਕਰਨਾ ਚਾਹੀਦਾ ਸੀਗਾ, ਹੋਰ ਪਬਲਿਕ ਸਰਵਿਸ ਤੇ ਕਰਨਾ ਚਾਹੀਦਾ ਸੀਗਾ, ਉਹ ਇਹਨਾਂ ਨੇ ਕੀਤਾ ਨਹੀਂ। ਤੇ ਜਿਹੜੀ ਅਹਿਮ ਗੱਲ ਹੈ ਜੀ, ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾ ਜਿਹੜਾ ਅੱਜ ਗਵਰਨਮੈਂਟ ਆਫ ਪੰਜਾਬ the page ਹੈ, ਉਹਨੇ ਬੀਜੇਪੀ ਦੇ ਪ੍ਰੈਸ ਨੋਟ ਨੂੰ ਆਪਦੇ ਸੋਸ਼ਲ ਮੀਡੀਆ ਤੇ ਪੋਸਟ ਕਰਤਾ ਸੀਗਾ ਜੀ। ਇੱਥੋਂ ਜਾਪਦਾ ਹੈ ਕਿ ਇਹਨਾਂ ਦੇ ਵਿੱਚ ਅਨਅਫੀਸ਼ੀਅਲ ਅਲਾਇੰਸ ਹੈ। ਆਮ ਆਦਮੀ ਪਾਰਟੀ ਸਰਕਾਰ ਦਾ ਫੇਲਿਅਰ ਹੈ ਜੋ ਪੰਜਾਬ ਦੀ ਆਵਾਜ਼ ਨਹੀਂ ਚੱਕ ਚੱਕਦੀ ਉਹ, ਤੇ ਬੀਜੇਪੀ ਦਾ ਫੇਲਿਅਰ ਇਹ ਹੈ ਕਿ ਇਹ ਜਾਣ ਬੁੱਝ ਕੇ ਪੰਜਾਬ ਦੇ ਨਾਲ ਵਿਤਕਰਾ ਕਰਦੇ ਆ। ਦੇਖੋ, ਆਮ ਆਦਮੀ ਪਾਰਟੀ ਸਰਕਾਰ ਉਹਨਾਂ ਨੂੰ ਮੌਕਾ ਪਰੋਸ ਕੇ ਦਿੰਦੀ ਹੈ, ਉਹਨਾਂ ਸਿਲਵਰ ਪਲੈਟਰ ਵੀ ਕਰ ਲਓ ਵੀ ਵਿਤਕਰਾ ਸਾਡਾ।
ਹੂੰ
ਬੀਜੇਪੀ ਉਹ ਮੌਕੇ ਨੂੰ ਐਕਸਪਲੋਇਟ ਕਰਦੀ ਹੈ, ਯੂਟਿਲਾਈਜ਼ ਕਰਦੀ ਹੈ ਤੇ ਸਫਰ ਕਰਦਾ ਹੈ ਪੰਜਾਬ, ਪੰਜਾਬ ਦਾ ਫਿਊਚਰ ਤੇ ਪੰਜਾਬ ਦੇ ਲੋਕ। ਮੈਂ ਇਹਨਾਂ ਨੂੰ ਇਹ ਗੱਲ ਪੁੱਛਣਾ ਚਾਹਣਾ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਆ ਇਹ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ ਜੋ ਇਹਨਾਂ ਨੂੰ ਨਿਤਿਸ਼ ਕੁਮਾਰ ਸਾਹਿਬ ਨਾਲ ਤੇ ਨਾਇਡੂ ਸਾਹਿਬ ਤੇ ਜਿਵੇਂ ਉਹਨਾਂ ਦੀਆਂ ਫੈਸਲੇ ਹੁੰਦੇ ਆ ਉਹ ਮੰਨਣੇ ਪੈਂਦੇ ਆ, ਕਿਉਂਕਿ ਕਠਪੁਤਲੀ ਬਣ ਚੁੱਕੀ ਹੈ ਬੀਜੇਪੀ। ਪਹਿਲਾਂ ਇਹ ਮੋਦੀ ਸਰਕਾਰ ਦੇ ਨਾਂ ਤੋਂ ਜਾਣੀ ਜਾਂਦੀ ਸੀ, ਹੁਣ ਇਹ ਐਨਡੀਏ ਸਰਕਾਰ ਦੇ ਨਾਂ ਤੋਂ ਜਾਣੀ ਜਾਂਦੀ ਹੈ, ਕਿਉਂਕਿ ਆਪਦੇ ਕੋਲ ਤਾਂ ਮੈਜੋਰਿਟੀ ਹੈ ਨਹੀਂ, ਲਾਠੀ ਦਾ ਸਹਾਰਾ ਚਾਹੀਦਾ ਤੇ ਡਬਲ।
ਠੀਕ ਹੈ, ਠੀਕ ਹੈ। ਚਲੋ ਖੜੇਵਾਲ ਸਾਹਿਬ, ਹੁਣ ਵਕਤ ਇਜਾਜ਼ਤ ਨਹੀਂ ਦੇ ਰਿਹਾ। ਡਾਕਟਰ ਰਾਜੂ, ਤੁਹਾਡਾ ਵੀ ਬਹੁਤ ਸ਼ੁਕਰੀਆ, ਹੁਣ ਵਕਤ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਧੰਨਵਾਦ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ। ਸੋ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਖਬਰਾਂ ਲਗਾਤਾਰ ਜਾਰੀ ਨੇ, ਬਣੇ ਰਹੋ ਡੇਲੀ ਪੋਸਟ ਤੇ।